ਸਿੱਧੂ ਦੇ ਟੇਕ ਨੋਟਿਸ ਗਾਣੇ ਤੋਂ ਬਾਅਦ ਇੰਡਸਟਰੀ 'ਚ ਇੱਕ ਵਾਰ ਫਿਰ ਤੋਂ ਸਿੱਧੂ ਅਤੇ Babbu Maan ਦੇ ਵਿਚਕਾਰ ਕੰਟਰੋਵਰਸੀ ਛਿੜ ਚੁੱਕੀ ਸੀ ਤੇ ਹੁਣ ਇਸ ਕੰਟਰੋਵਰਸੀ ਨੂੰ ਲੈ ਕੇ Babbu Maan ਦੇ ਵੱਲੋਂ ਹੇਟ ਫੈਲਾਉਣ ਵਾਲੇ ਲੋਕਾਂ ਨੂੰ ਅਪੀਲ ਕਰੀ ਗਈ ਹੈ ਤੇ ਸਿੱਧੂ ਅਤੇ ਉਸ ਦੇ ਪਰਿਵਾਰ ਬਾਰੇ ਵੀ ਆਪਣੇ ਖਾਸ ਵਿਚਾਰ Babbu Maan ਨੇ ਸਾਂਝੇ ਕਰੇ ਨੇ, ਕਿਉਂਕਿ ਸਿੱਧੂ ਦਾ ਜੋ ਟੇਕ ਨੋਟਿਸ ਗਾਣਾ ਹੈ ਉਹ ਦੋ ਹਜ਼ਾਰ ਇੱਕੀ ਦੇ ਵਿੱਚ ਡ੍ਰੌਪ ਹੋਣਾ ਸੀ ਤੇ ਦਿੜਬਾ ਸ਼ੋਅ ਦੋ ਹਜ਼ਾਰ ਵੀਹ ਦੇ ਵਿੱਚ ਹੋਇਆ ਸੀ। ਦੋ ਹਜ਼ਾਰ ਇੱਕੀ ਅਤੇ ਬਾਈ 'ਚ ਸਿੱਧੂ ਅਤੇ Babbu Maan ਦੇ ਵਿਚਕਾਰ ਕੰਟਰੋਵਰਸੀ ਬਿਲਕੁਲ ਪੀਕ ਤੇ ਸੀ, ਪਰ ਉਨੱਤੀ ਪੰਜ ਬਾਈ ਦੀ ਮਾੜੀ ਡੇਟ ਨੂੰ ਸਿੱਧੂ ਦਾ ਕਤਲ ਹੋ ਜਾਂਦਾ ਹੈ ਤੇ Babbu Maan Sidhu ਪਰਿਵਾਰ ਲਈ ਆਪਣੀ ਹਮਦਰਦੀ ਵੀ ਪੇਸ਼ ਕਰਦੇ ਨੇ ਤੇ ਨਿੱਕੇ ਸਿੱਧੂ ਦੇ ਆਉਣ ਮੌਕੇ ਪਰਿਵਾਰ ਨੂੰ ਵਧਾਈਆਂ ਵੀ ਦਿੰਦੇ ਨੇ, ਜਿਸ ਤੋਂ ਇਹ ਗੱਲ ਪੂਰੀ ਤਰ੍ਹਾਂ ਕਲੀਅਰ ਹੋ ਜਾਂਦੀ ਹੈ ਕਿ Babbu Maan ਹੁਣ ਸਿੱਧੂ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਮਨ ਦੇ ਵਿੱਚ ਵੈਰ ਵਿਰੋਧ ਨਹੀਂ ਰੱਖਦਾ। ਪਰ ਟੇਕ ਨੋਟਿਸ ਗਾਣੇ 'ਚ ਹੋ ਰਹੇ ਵਿਰੋਧ ਤੋਂ ਬਾਅਦ Babbu Maan ਦੇ ਵੱਲੋਂ ਵੀ ਆਪਣੀ ਗੱਲ ਕਲੀਅਰ ਕਰਦਿਆਂ Sidhu ਮੂਸੇਵਾਲਾ ਨੂੰ ਲੈ ਕੇ ਖਾਸ ਵਿਚਾਰ ਸਾਂਝੇ ਕਰੇ ਨੇ।
ਤੁਸੀਂ ਲੈ- ਤੁਹਾਨੂੰ ਸਵਾਦ ਪੈ ਗਿਆ ਅ, ਗੱਲਾਂ ਦਾ, ਤੁਹਾਨੂੰ ਕੰਟਰੋਵਰਸੀ ਚਾਹੀਦੀ ਹੈ। ਮੈਂ ਇਹਦੇ 'ਚ ਰਹਿਣ ਵਾਲਾ ਬੰਦਾ ਹੈ ਨਹੀਂ। ਚੁੱਪੀ ਤਾਂ ਦੇਖੋ ਮੇਰਾ, ਮੈਂ ਅਸਲ 'ਚ ਨਾ ਆਪਣੇ ਆਪ ਨੂੰ ਅ, ਮੋੜ ਲਿਆ।